ਦੀਪ। ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ?
ਸਤਿ ਸ੍ਰੀ ਅਕਾਲ, ਠੀਕ ਠਾਕ ਆ, ਤੂੰ ਸੁਣਾ, ਤੁਹਾਡਾ ਕਿੱਦਾਂ?
ਬਸ ਠੀਕ ਆ ਸਾਡੇ ਵੀ। ਕੀ ਬਣੀ ਜਾਂਦਾ ਜੇ?
ਕੁਛ ਨੀ, ਦੁਪਹਿਰ ਦੀ ਚਾਹ ਬਣਾ ਕੇ ਹਟੀ ਹਾਂ। ਤੂੰ ਦੱਸ ਕੀ ਕਰਨ ਡਈ ਦਵਿੰਦਰ?
ਕੁਛ ਨੀ, ਉਹ ਵੀ ਬੈਠੇ ਆ ਆਪਣਾ ਚਾਹ ਪਾਣੀ ਪੀ ਕੇ।
ਅੱਛਾ, ਤੇ ਰਵਿੰਦਰ ਇੱਥੇ ਗਿਆ ਅੱਜ?
ਗਏ ਆ।
ਹੂੰ।
ਹਮ, ਹੋਰ?
ਬਾਕੀ ਬਸ ਠੀਕ ਆ, ਬਾਕੀ ਪਰਿਵਾਰ ਠੀਕ ਠਾਕ ਆ?
ਠੀਕ ਆ ਸਾਰੇ ਹੀ ਕੇ।
ਹੂੰ।
ਮੈਂ ਹੀ ਨੀ ਠੀਕ, ਬਾਕੀ ਤਾਂ ਸਾਰੇ ਠੀਕ ਆ।
ਲੈ, ਹੁਣ ਤੈਨੂੰ ਕੀ ਹੋ ਗਿਆ?
ਪਤਾ ਹੀ ਆ ਤੈਨੂੰ ਹੋਣਾ ਕੀ ਆ, ਮੇਰੇ ਕੋਲ ਨੀ ਇਹੋ ਜਿਹੇ ਮਾਹੌਲ ਚ ਕੱਟੀ ਜਾਂਦੀ, ਧੱਕਾ ਦੇ ਕੇ ਰੱਖਤਾ ਮੈਨੂੰ।
ਦੀਪ, ਏਦਾਂ ਨੀ ਬੋਲੀਦਾ ਹੋਈਦਾ, ਲਾਗੇ ਹੋਰ ਕੋਈ ਸੁਣਦਾ ਹੋਊਗਾ ਤੇ ਕੀ ਕਹੂਗਾ?
ਸੁਣਦੇ ਆ ਤੇ ਸੁਣ ਲੈਣ ਭੈਣ, ਮੈਂ ਜੋ ਹੈਗਾ ਆ ਮੈਂ ਤੁਹਾਨੂੰ ਕਹਿਤਾ ਜੇ।
ਦਵਿੰਦਰ ਵੀ ਤੇ ਰਹਿਣ ਹੀ ਰਹੀ ਆ, ਐਡੀ ਵੀ ਕਿਹੜੀ ਗੱਲ ਆ?
ਰਹਿਣ ਡਈ ਆ ਤੇ ਰਹਿ ਲਵੇ, ਉਹਦਾ ਉਹਦਾ ਕੋ ਰਿਹਾ ਜਾਂਦਾ ਵਾ, ਉਹ ਰਹੀ ਜਾਵੇ, ਮੇਰੇ ਕੋਲ ਤਾਂ ਨਹੀਂ ਰਿਹਾ ਜਾਂਦਾ। ਤੁਹਾਨੂੰ ਪਤਾ ਹੀ ਆ ਕਿ ਮੇਰੇ ਕੋਲ ਇਹੋ ਜਿਹੇ ਮਾਹੌਲ 'ਚ ਨਹੀਂ ਕੱਟੀ ਜਾਣੀ, ਤੁਸੀਂ ਮੇਰਾ ਕੀ ਸੋਚਿਆ?
ਵੇਖ ਦੀਪ, ਮੇਰੀ ਗੱਲ ਸੁਣ, ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਇਨਸਾਨ ਤੇ ਮਾੜੇ ਚੰਗੇ ਦਿਨ ਆਉਂਦੇ ਜਾਂਦੇ ਰਹਿੰਦੇ ਆ। ਬੰਦਾ ਤੇ ਚੰਗਾ ਵਾ ਨਾ, ਜਿਹਦੇ ਨਾਲ ਜ਼ਿੰਦਗੀ ਗੁਜ਼ਾਰਨੀ ਉਹ ਤੇ ਸਹੀ ਆ ਨਾ। ਪੈਸਾ ਤਾਂ ਕਦੇ ਵੀ ਕਮਾ ਲਾਂਗੇ।
ਦੀਦੀ ਬੰਦੇ ਨੂੰ ਕੀ ਕਰਾਂ, ਕੱਲੇ ਬੰਦੇ ਨੂੰ ਚੰਗੇ ਨੂੰ ਕੀ ਕਰਾਂ? ਬੰਦੇ ਦੀ ਮੈਂ ਫੁਰਕੀ ਵੱਢ ਲਾਂ? ਜਿਹੜੀਆਂ ਮੇਰੀਆਂ ਰੀਝਾਂ ਚਾਅ ਵਾ ਉਹ ਥੋੜੀ ਪੂਰੇ ਹੋਣ ਡਏ ਆ, ਕੱਲਾ ਬੰਦਾ ਹੀ ਚੰਗਾ ਵੇਖੀ ਜਾਵਾਂ।
ਦੀਪ, ਇਦਾਂ ਦੀਆਂ ਗੱਲਾਂ ਫੋਨ ਤੇ ਨਹੀਂ ਕਰੀਦੀਆਂ, ਤੇਰੀ ਸੱਸ ਨੇ ਸੁਣ ਲਿਆ ਨਾ ਤੇ ਉਹ ਤੇ ਅੱਗੇ ਸੁਭਾਅ ਦੀ ਥੋੜੀ ਜਿਹੀ ਅੜਬ ਵਾ, ਚੰਗੇ ਵੀ ਨਹੀਂ ਲੱਗੀਦਾ। ਰਵਿੰਦਰ ਸੁਣੂਗਾ ਤੇ ਕੀ ਕਹੂਗਾ? ਨਾਲੇ ਜਿੰਨੇ ਜੋਗ
ਤੇ ਫਿਰ ਤੁਸੀਂ ਆ ਜਾਓ, ਆਪ ਆ ਜਾਓ, ਆਣ ਕੇ ਮੇਰੀਆਂ ਸੁਣ ਲਓ ਫਿਰ ਕੋਲ ਬਹਿ ਕੇ, ਮਗਰ ਤੇ ਕੋਈ ਆਉਂਦਾ ਨਹੀਂ ਆ।
ਮੈਂ ਆਉਂਗੀ ਦੀਪ, ਹੁਣ ਤੈਨੂੰ ਵੀ ਪਤਾ ਤੇਰੇ ਭਾਈ ਦਾ ਸੁਭਾਅ ਵੀ ਥੋੜਾ ਜਿਹਾ ਇੱਥੇ, ਹੁਣ ਮੈਂ ਤੈਨੂੰ ਕਿੱਦਾਂ ਦੱਸਾਂ, ਮੈਂ ਬਾਰ-ਬਾਰ ਜਦੋਂ ਤੁਹਾਡੇ ਕੋਲ ਤੁਰਦੀ ਆ ਨਾ ਤੇ ਇਹੋ ਗੱਲ ਕਹਿੰਦੇ ਆ ਕਿ ਤੂੰ ਆਪਣੀਆਂ ਭੈਣਾਂ ਦਾ ਜ਼ਿਆਦਾ ਸੋਚਦੀ ਆ ਤੇ ਜੇ ਕਿਤੇ ਨੂੰ ਉੱਧਰ ਨੂੰ ਤੁਰੀ ਰਹਿੰਦੀ ਆ। ਮੈਂ ਤਾਂ ਕਰਕੇ ਕਹਿੰਦੀ ਆ ਕਿ ਮੈਂ ਥੋੜੇ ਦਿਨਾਂ ਬਾਅਦ ਆਉਂਗੀ, ਤੂੰ ਆਪਣੇ ਮੂੰਹੋਂ ਕੋਈ ਗੱਲ ਨਾ ਕੱਢੀ ਘਰਦਿਆਂ ਨੂੰ।
ਤੁਸੀਂ ਏਦਾਂ ਕਰੋ, ਕੋਈ ਨਾ ਕੋਈ ਹੋਰ ਬਹਾਨਾ ਮਾਰ ਦਿਓ, ਨਾ ਨਾ ਲਿਓ ਵੀ ਮੈਂ ਉੱਥੇ ਚੱਲੀ ਆ, ਬਹਾਨਾ ਮਾਰ ਦਿਓ ਮੈਂ ਸ਼ਹਿਰ ਚੱਲੀ, ਮੈਂ ਦਵਾਈ ਲੈਣ ਚੱਲੀ ਆ, ਇੱਕ ਵਾਰੀ ਹੋ ਕੇ ਜਾਓ, ਨਹੀਂ ਤੇ ਫਿਰ ਮੈਨੂੰ ਨਹੀਂ ਪਤਾ ਮੈਂ ਕੁਝ ਕਰ ਲੈਣਾ।
ਕੱਖ ਨਹੀਂ ਹਾਲ ਇਹ ਕੁੜੀ ਦਾ। ਦੀਪ, ਮੈਂ ਨਾ ਤਾਂ ਕਦੀ ਝੂਠ ਬੋਲਿਆ ਵਾ ਆਪਣੇ ਪਰਿਵਾਰ ਦੇ ਨਾਲ ਤੇ ਨਾ ਬੋਲਣਾ ਹੀ ਆ। ਮੈਂ ਤੈਨੂੰ ਕਿਹਾ ਨਾ ਕਿ ਮੈਂ ਥੋੜੇ ਦਿਨਾਂ ਤੱਕ ਆਉਂਗੀ ਤੇ ਆਉਂਗੀ ਬਸ। ਅਸਲ ਵਿੱਚ ਨਾ ਅਸੀਂ ਤੈਨੂੰ ਲਾਡਾਂ ਪਿਆਰਾਂ ਦੇ ਨਾਲ ਨਾ ਜ਼ਿਆਦਾ ਵਿਗਾੜ ਲਿਆ ਵਾ, ਜਿਹੜਾ ਤੈਨੂੰ ਹੁਣ ਸਹੁਰੇ ਪਰਿਵਾਰ 'ਚ ਜਾ ਕੇ ਵੀ ਰਹਿਣਾ ਨਹੀਂ ਆਉਣ ਡਿਆ।
ਚੱਲ ਠੀਕ ਆ ਫਿਰ, ਮੈਨੂੰ ਨਾ ਹੁਣ ਫੋਨ ਲਾਇਓ, ਚੰਗਾ ਤੁਹਾਡੀ ਮਰਜ਼ੀ ਆ ਫਿਰ, ਬਾਏ ਜੇ ਮੇਰੇ ਵੱਲੋਂ।
ਮੇਰੀ ਗੱਲ ਤੇ ਸੁਣ।
ਕੱਖ ਹਾਲ ਨਹੀਂ ਇਸ ਕੁੜੀ ਦਾ। ਬਾਪੂ ਜੀ ਸਹੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਹਨੂੰ ਭੂਏ ਚੜਾ ਦੇਣਾ। ਦੀਪ ਨੂੰ ਆਪਣੀ ਵਿਆਹੁਤਾ ਜ਼ਿੰਦਗੀ ਤੋਂ ਬਾਅਦ ਸਮਝਣਾ ਚਾਹੀਦਾ, ਮੇਰਾ ਟੱਬਰ ਆ, ਮੇਰਾ ਪਰਿਵਾਰ ਵਾ। ਘਰ ਦੇ ਵਿੱਚ ਖੁਸ਼ੀ ਹੋਣੀ ਚਾਹੀਦੀ ਆ, ਆਪਣੇ ਮਨ ਦੀ ਸ਼ਾਂਤੀ ਚਾਹੀਦੀ ਆ। ਪੈਸਾ ਤੇ ਆਉਂਦਾ ਜਾਂਦਾ ਰਹਿੰਦਾ।
ਮੈਂ ਗੱਲ ਸੁਣ ਮੇਰੀ, ਘੰਟਾ ਹੋ ਗਿਆ ਵਾ ਫੋਨ ਤੇ ਲੱਗੀ ਆ, ਅੱਜ ਚਾਹ ਪਾਣੀ ਵੀ ਜੁੜੂਗਾ?
ਉਹ ਮਿਲ ਜੂਗਾ ਮਾਤਾ ਚਾਹ ਪਾਣੀ, ਉਹਨੂੰ ਫੋਨ ਤੇ ਗੱਲ ਕਰ ਲੈਂਦੇ, ਲੈ ਆਊਗੀ ਚਾਹ ਪਾਣੀ, ਕੋਈ ਗੱਲ ਨਹੀਂ।
ਫੋਨ ਤਾਂ ਜੇ ਸਾਰੀ ਦਿਹਾੜੀ ਨਾ ਰੋਕਿਆ ਤੇ ਉਹਨੇ ਰੁਕਣਾ ਨਹੀਂ, ਲੱਗੀ ਰਹਿਣਾ। ਤੇ ਮੈਨੂੰ ਜੇ ਚਾਹ ਘੁੱਟ ਬਣਾਉਣੀ ਬਣਾ ਕੇ ਦੇ ਦੋ, ਨਹੀਂ ਤੇ ਮੈਂ ਚੱਲੀ ਆ।
ਕਿੱਥੇ ਜਾਣਾ ਵਾ?
ਸਹੇਲੀ ਭੈਣੀ ਨੂੰ ਮਿਲਣ।
ਸਹੇਲੀ ਭੈਣ ਨੂੰ। ਮਾਤਾ ਤੂੰ ਵੀ ਨਾ ਕਹਿੰਦੀ ਵੀ ਜੇ ਮੂੰਹੋਂ ਗੱਲ ਨਿਕਲ ਗਈ ਤੇ ਹੁਣ ਪੂਰੀ ਹੁਣੇ ਹੋਣੀ ਚਾਹੀਦੀ ਆ।
ਤੁਸੀਂ ਮੇਰੇ ਤੇ ਮੇਰੇ ਲੱਤ ਨੂੰ ਰੱਸਾ ਪਾ ਲਓ, ਮੰਜੀ ਨਾ ਬੰਨ ਦੋ, ਨਹੀਂ ਕਿਸੇ ਬੰਨੇ ਜਾਣ ਦੇਣਾ ਤੇ।
ਤੇ ਰੋਕਿਆ ਥੋੜੀ ਆ ਤੈਨੂੰ ਮਾਤਾ ਜਾਣ ਵੱਲੋਂ ਕਿਤੇ।
ਹੋਰ ਕੀ, ਹੋਰ ਕਿੱਦਾਂ ਰੋਕਣਾ ਵਾ?
ਜ਼ਰੂਰੀ ਥੋੜੀ ਵੀ ਚਾਹ ਪੀ ਕੇ ਹੀ ਜਾਣਾ, ਤੇ ਜੇ ਜਾਣਾ ਚਾਹ ਪੀ ਕੇ ਤੇ ਰੁਕ ਜਾ ਥੋੜੀ ਦੇਰ।
ਗੱਲ ਤੇ ਤੂੰ ਮੇਰੇ ਅੱਗੇ ਨਹੀਂ ਕਦੀ ਮੰਨੀ, ਉਹ ਉਹਦੀਆਂ ਗੱਲਾਂ 'ਚ ਹੀ ਰਹਿਣਾ ਤੂੰ, ਤੇ ਉਹਦਾ ਪਿੱਛੇ ਕੋਈ ਹੈ ਨਹੀਂ ਗਾ, ਤੇ ਭੈਣ ਨਾਲ ਮੁਣ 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 ਕਰਦੀ ਰਹਿੰਦੀ ਆ।
ਤੇ ਜੇ ਕਿਸੇ ਦਾ ਕੋਈ ਭੈਣ ਭਰਾ ਹੋਇਆ ਤੇ ਕਿਸੇ ਨੇ ਕਰ ਲਿਆ ਮੁਣ ਮੁਣ, ਤੂੰ ਵੀ ਕਰ ਲਿਆ ਕਰ।
ਮੈਂ ਜਾ ਪਰਾਂ, ਤੂੰ ਮੇਰੀ ਕਦੀ ਮੰਨੀ ਆ? ਆ
ਮਾਤਾ ਤੇਰੇ ਲਾਗੇ ਤੇ ਬਹਿ ਜਾਈਏ ਨਾ ਘੜੀ, ਤੇ ਤੂੰ ਤੇ ਬਹਿਣਾ ਹਰਾਮ ਕਰ ਦਿੰਦੀ ਸਾਡਾ। ਉਹ ਮਾਤਾ ਬਾਹਰ ਕਲਪਣ ਦੀ ਚਾਹ ਨੂੰ, ਤੂੰ ਫੋਨ ਕਿਹਨੂੰ ਲਾ ਕੇ ਬੈਠੀ?
ਮੈਂ ਨਹੀਂ ਲਾਇਆ, ਦੀਪ ਦਾ ਆਇਆ ਸੀ।
ਕੀ ਆਂਦੀ ਦੀਪ ਹੁਣ?
ਕਹਿਣਾ ਕੀ ਆ, ਉਹੀ ਰੋਜ਼ ਦਾ ਮਸਲਾ ਵੀ ਇੱਕ ਵਾਰੀ ਆਪ ਆ ਤੇ ਆਣ ਕੇ ਗੱਲ ਕਰ।
ਮੈਂ ਤੈਨੂੰ ਇਹ ਗੱਲ ਦੱਸਾਂ, ਉਹਨਾਂ ਦਾ ਵਾ ਘਰ ਦਾ ਮਸਲਾ ਨੌ ਸੱਸ ਦਾ, ਤੇ ਸਾਡਾ ਵਿੱਚ ਭਾਗ ਲੈਣਾ ਚੰਗਾ ਨਹੀਂ ਲੱਗਦਾ। ਤੇ ਨਾਲੇ ਤੇਰੀ ਦਖਲਅੰਦਾਜ਼ੀ, ਪਤਾ ਲੋਕੀ ਕਹਿੰਦੇ ਨੇ ਵੱਡੀ ਭੈਣ ਵਾ ਆ ਕੇ ਤੇ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਦੀ ਆ, ਤੇਰਾ ਕੀ ਕੰਮ ਵਾ ਜਾਣਾ ਉੱਥੇ?
ਗੱਲ ਤੇ ਤੁਹਾਡੀ ਠੀਕ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਪਰ ਹੁਣ ਉਹਨਾਂ ਦਾ ਮੇਰੇ ਬਗੈਰ ਹੈ ਹੀ ਕੌਣ ਆ? ਮੈਂ ਨਹੀਂ ਜਾਊਂਗੀ ਤੇ ਕੌਣ ਜਾਊਗਾ? ਚੱਲ ਮੈਂ ਕਿਹੜੀ ਤੁਰੀ ਆ, ਦੋ ਦਿਨ ਚਾਰ ਦਿਨ ਬਾਅਦ ਆ, ਜਿੱਦਣ ਵੀ ਫ੍ਰੀ ਹੋਊਂਗੀ ਜਾ ਕੇ ਹੋ ਆਊਂਗੀ।
ਚੱਲ ਠੀਕ ਆ, ਤੂੰ ਜਿੱਦਾਂ ਜਾਣਾ ਚੱਲ ਜੀ, ਪਹਿਲਾਂ ਮਾਤਾ ਨੂੰ ਚਾਹ ਬਣਾ ਦੇ।
ਹਾਂ ਹਾਂ ਚਾਹ।
ਉਹ ਮੈਂ ਉੱਥੇ ਬੈਠਾ ਹਾਂ, ਮੇਰਾ ਦੋ ਮਿੰਟਾਂ 'ਚ ਬੈਠਣਾ ਆਰਾਮ ਕਰਤਾ ਉਹਨੇ। ਤੂੰ ਇਹ ਸੁਣਦਾ ਨਹੀਂ, ਮੇਰੀ ਘਰ ਦੀ ਦੀ ਗੱਲ ਸੁਣਦਾ ਵਾ।
ਉਹਦਾ ਬੱਚਿਆਂ ਦਾ ਸੁਭਾਅ ਹੋ ਗਿਆ ਵਾ। ਤੁਸੀਂ ਵੀ ਪੀਓਗੇ?
ਮੇਰੇ ਲਈ ਬਣਾ ਲਈ ਪਾਪਾ।
ਜਦੋਂ ਨੀ ਕਦੋਂ ਨੀ ਆ ਮਾਤਾ ਤੇ ਆ ਮੇਰੇ ਦੁਆਲੇ ਹੋਈ ਰਹਿੰਦੀ ਆ, ਇਹਨੂੰ ਭੈਣ ਨੇ ਹੀ ਸਿਰ ਚੜਾਇਆ ਵਾ। ਮੇਰੇ ਕੋ ਨੀ ਇਹਦੀਆਂ ਸੁਣੀਆਂ ਜਾਂਦੀਆਂ, ਉਹਦੇ ਨਾਲੇ ਕਰ ਲੈਂਦੀ ਸੀ, ਉਹ ਸੁਣਦੀ ਸੀ। ਮੇਰੇ ਕੋ ਨੀ ਜਰੀਆਂ ਜਾਣੀਆਂ ਤੇ ਨਾ ਮੈਨੂੰ ਕਰਿਆ ਹੀ ਕਰਿਆ ਇਹੋ ਜੀਆਂ।
ਦੀਪ, ਤੈਨੂੰ ਕਿੰਨੀ ਵਾਰੀ ਮੈਂ ਸਮਝਾਇਆ ਵਾ ਵੀ ਬੀਬੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਵਾ ਇਦਾਂ ਦਾ, ਪਰ ਤੂੰ ਟਲਦੀ ਨਹੀਂ ਆ।
ਭੈਣੇ ਤੂੰ ਉਹਦੀਆਂ ਸੁਣਦੀ ਆ, ਤੇਰੇ ਕੋ ਜਰੀਆਂ ਜਾਂਦੀਆਂ, ਮੇਰੇ ਕੋ ਨੀ ਜਰੀਆਂ ਜਾਣੀਆਂ। ਉਹਨੂੰ ਇੱਕ ਵਾਰੀ ਸਮਝਾ ਦੇ, ਉਹਨੂੰ ਕਹਿ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੇ। ਤੈਨੂੰ ਮੈਂ ਦੱਸਾਂ, ਮੇਰੇ ਕੋ ਨੀ ਚੱਲੀਆਂ ਜਾਣੀਆਂ। ਮੈਂ ਕੀਤਾ ਭੈਣ ਨੂੰ ਫੋਨ, ਮੇਰੇ ਕੋ ਨੀ ਬਰਦਾਸ਼ਤ ਹੁੰਦਾ।
ਦੀਪ, ਵੇਖ ਕਿੱਦਾਂ ਦੀਆਂ ਗੱਲਾਂ ਕਰਦੀ ਆ। ਇੱਕ ਤੂੰ ਆਪ ਇੱਥੇ ਸੜਦੀ ਖਪਦੀ ਰਹਿਨੀ ਆ, ਬੀਬੀ ਨਾਲ ਆਡਾ ਲਾ ਸੜਦੀ ਚੌਵੀ ਘੰਟੇ, ਤੇ ਭੈਣ ਨੂੰ ਉੱਥੇ ਤੰਗ ਕੀਤਾ ਫੋਨ ਲਾ ਕੇ। ਤੂੰ ਮੇਰੇ ਨਾਲ ਗੱਲ ਕਰਦੀ, ਬੀਬੀ ਦਾ ਸੁਭਾਅ ਇਦਾਂ ਦਾ, ਤੈਨੂੰ ਉਹਦੇ ਸੁਭਾਅ ਦੇ ਨਾਲ ਢਲਣਾ ਪੈਣਾ ਵਾ। ਪਰ ਤੂੰ ਆਨੀ ਮੇਰੀ ਚੱਲੇ, ਬੀਬੀ ਦੀ ਨਾ ਚੱਲੇ। ਤੈਨੂੰ ਪਤਾ ਵਾ ਦੇਣ ਲੈਣ ਸਾਰਾ ਬੀਬੀ ਦੇ ਹੱਥ 'ਚ ਵਾ, ਸਾਨੂੰ ਜੋ ਦਊ ਅਸੀਂ ਉਹ ਪਾਉਣਾ ਖਾਣਾ ਵਾ।
ਉਹ ਮੇਰੇ ਕੋ ਨਹੀਂ ਜਈ ਜਈ ਕੀਤਾ ਜਾਂਦਾ ਬੀਬੀ ਦੇ ਗਾੜੀ। ਜੇ ਤੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਦਾ ਸੁਭਾਅ ਇਦਾਂ ਦਾ ਵਾ, ਆਪ ਤੇ ਤੂੰ ਡੁੱਬੀ ਹਾਂ, ਮੈਨੂੰ ਕਿਉਂ ਲਿਆ ਕੇ ਡੋਬਿਆ ਹੀ ਇੱਥੇ? ਉਹ ਮੇਰਾ ਹੀ ਸੋਚ ਲੈਂਦੀ, ਉਹ ਤੇਰੀ ਭੈਣ ਹਾਂ ਨਿੱਕੀ। ਉਹ ਮੈਨੂੰ ਤੇ ਆ ਨਹੀਂ ਸਮਝ ਆਉਂਦੀ ਕਿ ਆ ਬਾਲੇ ਵਾਲੀਆਂ ਛੱਤਾਂ ਦੇ ਵਿੱਚ ਤੂੰ ਮੇਰੇ ਲਈ ਵੇਖ ਕੀ ਲਿਆ ਸੀ?
ਦੀਪ, ਇਹ ਤੇ ਨਹੀਂ ਮੈਨੂੰ ਪਤਾ, ਮੈਂ ਤੇ ਰਵਿੰਦਰ ਨੂੰ ਵੇਖਿਆ, ਹੀਰਾ ਵਾ ਹੀਰਾ। ਤੈਨੂੰ ਪਤਾ ਹੀ ਆ ਤੇਰੇ ਜੀਜੇ ਦੇ ਸੁਭਾਅ ਦਾ, ਕਿੱਦਾਂ ਅੜਬ ਸੁਭਾਅ ਦਾ ਵਾ, ਨਾ ਉਹ ਮੇਰੀ ਮੰਨਦਾ ਤੇ ਬਸ ਆਪਣੀ ਆਪ ਉਧਰੀ ਕਰਦਾ ਵਾ। ਮੈਂ ਤੇ ਇਹ ਸੋਚਿਆ ਸੀ ਚੱਲ ਮੇਰੀ ਦੀਪ ਭੈਣ ਆਊਗੀ ਤੇ ਦੋਵੇਂ ਭੈਣਾਂ ਰੁਣ ਝੁਣ ਕਰਾਂਗੀਆਂ, ਤੇ ਮੁੰਡੇ ਦਾ ਸੁਭਾਅ ਬੜਾ ਚੰਗਾ ਵਾ, ਕਮਾਈ ਵਾਲਾ ਮੁੰਡਾ, ਹੋਰ ਸਾਨੂੰ ਕੀ ਚਾਹੀਦਾ ਵਾ। ਉਹ ਰਹੀ ਗੱਲ ਪੈਸੇ ਦੀ, ਪੈਸਾ ਤੇ ਹੱਥਾਂ ਦੀ ਮੈਲ ਆ, ਉਹ ਤੇ ਬੰਦਾ ਜ਼ਿੰਦਗੀ 'ਚ ਕਦੀ ਵੀ ਕਮਾ ਲੈਂਦਾ।
ਉਹ ਭੈਣੇ, ਉਹ ਜ਼ਮਾਨੇ ਗਏ, ਅੱਜ ਕੱਲ ਪੈਸੇ ਦੀ ਕਦਰ ਹੀ ਪੈਸੇ ਦੀ, ਪੈਸੇ ਤੋਂ ਬਗੈਰ ਕੋਈ ਨਹੀਂ ਕਿਸੇ ਨੂੰ ਪੁੱਛਦਾ ਆ। ਸਾਰੇ ਭੈਣ ਭਰਾ ਰਿਸ਼ਤੇਦਾਰ ਪੈਸਿਆਂ ਦੇ ਆ, ਪੈਸੇ ਤੋਂ ਬਗੈਰ ਬੰਦੇ ਨੂੰ ਕੀ ਕਰਨਾ? ਕੋਲ ਵੀ ਕੱਖ ਹੋਣਾ ਚਾਹੀਦਾ ਬੰਦੇ ਦੇ।
ਹੋ ਦੀਪ, ਮੈਂ ਤੇ ਇੱਥੇ ਦਿਨ ਕੱਟਣ ਡਈ ਆ, ਵੇਖ ਲਾ ਮੈਂ ਬੀਬੀ ਦੇ ਗਾੜੀ ਕਦੀ ਨਹੀਂ ਬੋਲੀ। ਜੇ ਤੂੰ ਏਦਾਂ ਬੋਲੇਂਗੀ, ਲੋਕ ਵੀ ਵੇਂਦੇ ਆ ਕੰਧਾਂ ਤੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੀ ਆ ਨਿੱਕੀ ਭੈਣ ਦਾ ਰਿਸ਼ਤਾ ਲਿਆਈ ਆ ਤੇ ਇਹਨਾਂ ਦੇ ਘਰ ਚੌਵੀ ਘੰਟੇ ਮੇਲਾ ਹੀ ਲੱਗਾ ਰਹਿੰਦਾ ਵਾ। ਮੇਰੀ ਭੈਣ ਨਾ ਬੋਲਿਆ ਕਰ।
ਉਹ ਕੀ ਕਹਿਣਗੇ ਲੋਕ? ਲੋਕਾਂ ਨੇ ਇਹੋ ਕਹਿਣਾ ਵੀ ਭੈਣ ਡੋਬਤੀ ਲਿਆਣ ਕੇ ਆ। ਤੇਰੇ ਹੀ ਗਜਾਏ ਆ, ਕੋਈ ਨੀ ਉਹਨਾਂ ਦੇ ਗਾੜੀ ਤੇ ਅਗਲੇ ਸਿਰ ਚੜ੍ਹ ਨੱਚਦੇ। ਮੈਂ ਤੇ ਮਿੰਟਾਂ 'ਚ ਉਹਦੀ ਸੂਤਰ ਕਰਦਾ।
ਉਹ ਜਾ ਦੀਪ, ਕੋਈ ਫਾਇਦਾ ਨਹੀਂ ਤੈਨੂੰ ਬਹੁ ਸਮਝਾਉਣ ਦਾ। ਤੂੰ ਚੁੱਕ ਭੈਣ ਨੂੰ ਫੋਨ ਕਰਤਾ ਵਾ, ਉੱਥੇ ਉਹਨੇ ਵੱਖਰੀ ਟੈਨਸ਼ਨ ਲਈ ਜਾਣੀ ਆ। ਜੇ ਸਾਡੀ ਅੱਜ ਮਾਂ ਜਿੰਦੀ ਹੁੰਦੀ ਤੇ ਅਸੀਂ ਦੁੱਖ ਸੁੱਖ ਮਾਂ ਨੂੰ ਦੱਸਦੀਆਂ। ਹੁਣ ਜਿਹੜੀ ਵੀ ਨਿੱਕੀ ਮੋਟੀ ਗੱਲ ਹੁੰਦੀ ਤੂੰ ਵੱਡੀ ਭੈਣ ਨੂੰ ਫੋਨ ਕਰ ਦੇਣੀ ਆ। ਤੈਨੂੰ ਮੈਂ ਅੱਗੇ ਵੀ ਸਮਝਾਇਆ ਵੀ ਉਹਨੂੰ ਫੋਨ ਨਾ ਕਰਿਆ ਕਰ, ਜੇ ਉਹ ਆਪਣੇ ਘਰ ਸੌਖੀ ਆ ਨਾ ਤੇ ਉਹਨੂੰ ਸੌਖੀ ਰਹਿਣ ਦੇ, ਠੀਕ ਆ?
ਉਹ ਮਾਵਾਂ ਬਰਾਬਰ ਹੀ ਹੁੰਦੀਆਂ ਵੱਡੀਆਂ ਭੈਣਾਂ, ਤੈਨੂੰ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਹੋਇਆ, ਕੱਖ ਨਹੀਂ ਹੁੰਦਾ, ਆ ਜਾਣਾ ਉਹਨੇ।
ਤੈਨੂੰ ਪਤਾ ਨਾ ਵੱਡੇ ਜੀਜੇ ਦੇ ਸੁਭਾਅ ਦਾ ਤੇ ਉਹਦੇ ਸੱਸ ਦੇ ਸੁਭਾਅ ਦਾ, ਕਿੱਦਾਂ ਦੇ ਆ ਦੋਵੇਂ।
ਕਰ ਦੂੰਗੀ ਮੈਂ ਸੂਤਰ ਉਹਨਾਂ ਨੂੰ ਵੀ, ਤੂੰ ਚੱਲ ਚੱਲ ਕੇ ਆ ਰੋਟੀ ਪਾਣੀ ਬਣਾ। ਪਤਾ ਨਹੀਂ ਇਹਨੂੰ ਕੀ ਇਹਦੇ ਮੱਤ ਤੇ ਪਰਦਾ ਪਿਆ ਵਾ, ਨਹੀਂ ਕੱਟੀਆਂ ਜਾਂਦੀਆਂ ਇਹੋ ਜਿਹੇ ਮਾਹੌਲ 'ਚ ਮੇਰੇ ਕੋਲੋਂ। ਪਤਾ ਸੀ ਤੈਨੂੰ ਤੇਰੀ ਭੈਣ ਏਦਾਂ ਦੇ ਮਾਹੌਲ 'ਚ ਨਹੀਂ ਰਹਿ ਸਕਦੀ, ਮਾਂ ਨਹੀਂ ਹੈਗੀ, ਬੇੜਾ ਗਰਕ ਕਰਕੇ ਰੱਖਤਾ ਜ਼ਿੰਦਗੀ ਦਾ।
ਹਾਂ ਹਾਏ, ਕਿਤੇ ਪੋਚਾ ਨੀ ਕਿਤੇ ਵੇਖ ਲਾਇਆ ਚੌਂਕੇ 'ਚ, ਹੈਂ ਚੁੱਲ੍ਹੇ ਨੂੰ ਗੋਲੂ ਨੀ ਕਿਤੇ ਫੇਰਿਆ ਵੇਖ ਕੁੜੇ, ਝਾੜੂ ਪੋਚਾ ਤੇ ਕੀਤਾ ਹੀ ਨੀ। ਇਹ ਕੀ ਕਰਨ ਡੀਆਂ ਭਲਾ?
ਨਹੀਂ ਨਿੱਕੀਏ, ਮੂੰਹ ਸਿਰ ਲੈਂਬ ਪੋਚ ਕੇ ਬਹਿ ਗਈ ਆ ਤੇ ਬਾਹਰ ਝਾੜੂ ਪੋਚਾ ਕਿੰਨੇ ਕਰਨਾ ਵਾ? ਸਾਰਾ ਖਲਾਰਾ ਪਿਆ। ਨਾਲੇ ਗੱਲ ਸੁਣ ਲੈ ਮੇਰੀ, ਆ ਫੁੰਡਾ ਜਿਹਾ ਨਾ ਕਰਕੇ ਵਿਆਹ ਕਰ, ਜਾਂ ਜੂੜਾ ਕਰਿਆ ਕਰ ਜਾਂ ਗੁੱਤ, ਤੇ ਸਿਰ ਤੇ ਲੀੜਾ ਰੱਖਣਾ।
ਉਹ ਮਾਤਾ, ਮੇਰੇ ਕੋ ਨਹੀਂ ਸਿਰ ਤੇ ਲੀੜਾ ਲਿਆ ਜਾਣਾ। ਉਹ ਇੱਕ ਦਿੱਤੀ ਤੁਹਾਨੂੰ ਸਿਰ ਤੇ ਲੀੜੇ ਲੈਣ ਵਾਲੀ, ਉਹ ਰੱਖ ਸਕਦੀ ਆ, ਉਹਦੇ ਰਖਾਓ। ਸਾਰੀਆਂ ਨੌਵਾਂ ਇੰਨੀਆਂ ਚੰਗੀਆਂ ਨਹੀਂ ਮਿਲਦੀਆਂ ਹੁੰਦੀਆਂ ਜਿੱਡੀਆਂ ਤੁਸੀਂ ਸੋਚਦੇ। ਮੈਂ ਨਹਾ ਧੋ ਲਿਆ, ਝਾੜੂ ਪੋਚਾ ਉਹਨੂੰ ਕਹੋ ਭੈਣ ਨੂੰ ਲਾ ਲੂ।
ਨਹੀਂ ਨਹਾ ਧੋ ਲਿਆ ਵਾ, ਗਾਵਾਂ ਮਛਣੀਆਂ ਸੀ, ਕੰਮ ਤੇ ਸਾਰਾ ਪਿਆ।
ਉਹ ਮੈਂ ਇੱਕ ਵਾਰੀ ਦੱਸਤਾ ਆ, ਮੇਰੇ ਕੋ ਨਹੀਂ ਹੋਣਾ। ਜਦੋਂ ਮੈਂ ਕਹਿ ਤਾ ਨਹੀਂ ਹੋਣਾ, ਬਾਰ-ਬਾਰ ਉਹ ਗੱਲ ਕਰਨੀ ਜ਼ਰੂਰੀ ਆ?
ਉਹਦੇ ਪਾ ਸਿਰ ਪਿਆ ਵਾ, ਕੱਲੀ ਨੇ ਕਰਨਾ ਵਾ।
ਉਹ ਮਾਤਾ, ਜਦੋਂ ਉਹਨੂੰ ਕਰਨ ਵਾਲੀ ਨੂੰ ਨਹੀਂ ਕੋਈ ਇਤਰਾਜ਼ ਤੇ ਤੁਹਾਨੂੰ ਕੀ ਪ੍ਰੋਬਲਮ ਆ? ਕਰਨ ਤੇ ਉਹ ਡਈ ਆ, ਜਦੋਂ ਉਹ ਮੈਨੂੰ ਕਹੂਗੀ ਮੈਂ ਕਰ ਲੂੰਗੀ।
ਆਹ ਜਿਹੜੇ ਟਕ ਟਕ ਦਾ ਜਵਾਬ ਦਿੰਨੀ ਆ ਨਾ, ਮੈਨੂੰ ਕੰਮ ਕਰਾਉਣਾ ਆਉਂਦਾ, ਤੇਰੇ ਕੋਲ ਮੈਂ ਕਰਾ ਲੂੰਗੀ। ਪਹਿਲੀ ਗੱਲ ਦੱਸ, ਤੇਰੇ ਜਾਣਨ ਵਾਲਿਆਂ ਨੇ ਸਵਾਹ ਚੁੱਕਣੀ ਸੀ?
ਉਹ ਉਹ ਐਡੇ ਵਿਹਲੇ ਨਹੀਂ ਆ ਜਿਹੜੇ ਮੇਰੇ ਮਗਰ ਆਉਣ। ਇੱਕ ਦਿੱਤੀ ਤੁਹਾਨੂੰ ਸਾਰਾ ਕੁਝ ਕਰਨ ਲਈ, ਸਾਰਾ ਟੱਬਰ ਦਾ ਠੇਕਾ ਨਹੀਂ ਆ।
ਅੱਛਾ, ਤੈਨੂੰ ਦੱਸਿਆ ਵਾ ਵੀ ਮਟ ਮਾਟੀ ਗਾੜੀ ਗੱਲਾਂ ਕਰ ਹਨਾ, ਜ਼ਬਾਨ ਖੋਲਣ ਨੂੰ ਤੈਨੂੰ ਲਿਆਂਦਾ ਵਾ।
ਉਹ ਮਾਤਾ ਜਾ, ਤੇਰੇ ਗਾੜੀ ਹੱਥ ਜੋੜੇ, ਤੈਨੂੰ ਤੇ ਕੋਈ ਹੋਰ ਕੰਮ ਨਹੀਂ ਹੈਗਾ।
ਬੰਦਿਆਂ ਵਾਂਗੂ ਬਹਿ ਜਾ, ਹੱਥ ਜੋੜੇ ਜੋੜ ਆਪਣੀ ਮਾਂ ਦੇ ਮਗਰ ਗਾੜੀ।
ਉਹ ਮਰ ਗਈ, ਮੜੀਆਂ ਚਲ ਗਈ। ਜੇ ਅੱਜ ਹੁੰਦੀ ਆ ਤਾਂ ਉਹਦੇ ਗਾੜੀ ਵੀ ਜੋੜਨੇ ਸੀ ਵੀ ਆ ਇਹੋ ਜਿਹੇ ਟੱਬਰ ਖੁਣੋਂ ਮੇਰਾ ਕੀ ਆਖਿਆ ਕਿ ਨਹਿਰ 'ਚ ਧੱਕਾ ਦੇ ਦਿੰਦੀ ਉਹ। ਉਹ ਤਾਂ ਰੱਬ ਲੈ ਗਿਆ ਉਹਨੂੰ, ਚੰਗੀ ਰਹਿ ਗਈ ਆ, ਰੱਬ ਲੈ ਗਿਆ, ਨਹੀਂ ਤਾਂ ਉਹਦੇ ਕੋਲ ਮੇਰਾ ਦੁੱਖ ਵੇਖਿਆ ਵੀ ਨਹੀਂ ਜਾਣਾ ਜਿੰਨਾ ਉਹ ਮੈਨੂੰ ਲਾਡ ਪਿਆਰ ਕਰਦੀ ਸੀ। ਸਾਰਾ ਮੂਡ ਆਫ ਕਰਕੇ ਰੱਖਤਾ।
ਗਿੱਜੀ ਕਿਸੇ ਦੀ ਨਾ ਹੋਵੇ ਤੇ ਜ਼ਬਾਨ ਐਡੀ ਗਿੱਠ ਕੱਢਦੀ ਆ ਕਿਤੇ ਹੈਂ। ਮੈਂ ਤੇ ਐਵੇਂ ਇੱਕ ਘਰ 'ਚ ਔਂਤਰਾ ਸਿਆਪਾ ਪਾ ਰਿਹਾ ਇਹਨੂੰ ਵੀ ਲਿਆ ਕੇ, ਦੋ ਤੇ ਲਿਆਉਣੀਆਂ ਨੀ ਚਾਹੀਦੀਆਂ ਇਕੱਠੀਆਂ ਹੀ।
ਨਹੀਂ ਬੀਬੀ, ਉਹਦਾ ਕੋਈ ਕਸੂਰ ਨਹੀਂ ਆ। ਮੰਮੀ ਹੁਣਾਂ ਨਾਲ ਰੱਖੀ ਲਾਡਾਂ ਪਿਆਰਾਂ ਨਾਲ ਹੀ ਜਿਆਦੀ, ਤੇ ਤਾਂ ਕਰਕੇ ਥੋੜਾ ਉੱਚਾ ਨੀਵਾਂ ਬੋਲ ਜਾਂਦੀ। ਮੈਂ ਵੀ ਸਮਝਾ ਕੇ ਆਈ ਆ, ਮੈਂ ਕਿਹਾ ਬੀਬੀ ਦੀ ਗੱਲ ਮੰਨਣੀ ਪੈਣੀ, ਜਿੱਦਾਂ ਬੀਬੀ ਕਹੂ ਆਪਾਂ ਨੂੰ ਉਦਾਂ ਚੱਲਣਾ ਪੈਣਾ ਵਾ।
ਹੁਣ ਤੂੰ ਧੀਏ ਚੰਗੀ ਆ, ਲਾਡ ਪਿਆਰ ਹੁੰਦੇ ਪੇਕਿਆਂ ਦੇ ਘਰ, ਉਹ ਪਿੱਛੇ ਛੱਡ ਕੇ ਆਉਣੇ ਚਾਹੀਦੇ ਆ।
ਚੱਲ
ਗਾੜੀ ਸਹੁਰਿਆਂ ਦੇ ਘਰ ਨੀ ਲਾਡ ਪਿਆਰ ਚੱਲਦੇ।
ਉਹ ਕੋਈ ਨੀ ਬੀਬੀ, ਹੌਲੀ ਹੌਲੀ ਉਹਨੇ ਬਦਲ ਜਾਣਾ ਵਾ। ਢਲਦੀ ਢਲਦੀ ਬੰਦਾ ਢਲਦਾ ਵਾ ਘਰਦਿਆਂ 'ਚ।
ਮੈਨੂੰ ਨੀ, ਮੈਂ ਤੇ ਜਿੱਡੀ ਇਹਦੀ ਜ਼ਬਾਨ ਵਾ ਵੀ ਇਹ ਬਾਜ ਆ ਜਾਊਗੀ।
ਆ ਜੂਗੀ, ਕੋਈ ਗੱਲ ਨਹੀਂ ਆ। ਤੁਸੀਂ ਨਾ ਮਾੜਾ ਜਿਹਾ
ਨਹੀਂ, ਜਿੱਥੋਂ ਤੱਕ ਅੱਜ ਬੋਲੀ ਆ ਨਾ, ਆ ਲੈਂਦੇ ਅੱਜ ਇਹਦੇ ਖਸਮ ਨੂੰ, ਦੱਸਦੀ ਇਹਦੀਆਂ ਸਾਰੀਆਂ ਕਰਤੂਤਾਂ।
ਫਿਰ ਐਵੇਂ ਹੱਥ ਹੁੱਥ ਚੁੱਕੂਗਾ, ਕੋਈ ਉੱਚੀ ਨਿੱਕੀ ਹੋ ਜੂਗੀ ਤੇ ਫਿਰ ਉਹ ਵੱਡੀ ਭੈਣ ਨਹੀਂ ਆਉਣਾ ਵਿਚਾਰੀ ਨੇ, ਪਿਓ ਸਾਡਾ ਤੇ ਆਉਣ ਜੋਗਾ ਨਹੀਂ ਆ।
ਥੋੜਾ ਜਿਹਾ ਸਮਝਾ ਕੇ ਰੱਖਿਆ ਕਰ, ਮੈਂ ਨੀ ਏਦਾਂ ਦੀ ਸੁਣਦੀ।
ਬਾਪੂ ਨੂੰ ਅਸੀਂ ਗਾ
ਤੂੰ ਕੀਤੀਆਂ ਨੀ, ਤੈਨੂੰ ਮੈਂ ਕੀਤੀਆਂ ਨੀ ਗੱਲਾਂ, ਠੀਕ ਆ?
ਉਹ ਨਹੀਂ ਬੀਬੀ, ਅਸੀਂ ਬਾਪੂ ਨੂੰ ਕੋਈ ਦੁੱਖ ਨਹੀਂ ਦੱਸਦੇ। ਤੈਨੂੰ ਪਤਾ ਵਾ ਸਾਡਾ ਕਿਹੜਾ ਕੋਈ ਭਰਾ ਹੈਗਾ ਵਾ, ਤੇ ਅਸੀਂ ਜ਼ਿਆਦਾ ਵੱਡੀ ਭੈਣ ਨੂੰ ਹੀ ਮਤਲਬ ਜਿਹੜੀ ਹੋਈ ਬੀਤੀ ਉਹਨੂੰ ਹੀ ਦੱਸਦੇ ਆ। ਤੇ ਮੈਂ ਤੇ ਥੋੜੇ ਕੀਤਿਆਂ ਦੱਸਦੀ ਨਹੀਂ, ਜਰ ਲੈਨੀ ਆ। ਇਹਦਾ ਸੁਭਾਅ ਹੀ ਥੋੜਾ ਜਿਹਾ ਇਦਾਂ ਦਾ ਵਾ। ਕੋਈ ਨਹੀਂ, ਮੈਂ ਸਮਝਾਉਂਗੀ। ਬੀਬੀ ਗੁੱਸਾ ਨਾ ਕਰ, ਚਾਹ ਬਣਾ ਕੇ ਦਵਾਂ ਘੁੱਟ?
ਜਾਂ ਬਣਾ ਲਿਆ ਘੁੱਟ, ਚੁੱਲ੍ਹੇ ਚ ਅਜੇ ਸਵਾਹ ਨੀ ਕੱਢੀ ਤੁਸੀਂ ਤੇ ਚਾਹ ਬਣਾਉਣੀ ਤੁਸੀਂ।
ਕੋਈ ਨਹੀਂ, ਮੈਂ ਕੱਢ ਲੈਨੀ ਆ।
ਹੱਦ ਹੋਈ ਇਹਨਾਂ ਵਾਲੀ। ਜੇ ਮੈਂ ਨਾ ਨਾ ਇਹਨੂੰ ਥੋੜਾ ਝਿੜਕਿਆ, ਇਹਨਾਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਵੀ ਪੈਣ ਡੈ ਪੈਣਾ। ਇਹਦੇ ਡਰ ਗਮ ਦੀਦੇ ਚ ਹੈ ਹੀ ਨਹੀਂਗਾ। ਇਹ ਜਿਹੀਆਂ ਨੂੰ ਤਾਂ ਮੈਂ ਰਾਹ ਪਾ ਦੂੰ, ਇਹ ਕੌਣ ਹੁੰਦੀ ਮੇਰੇ ਗਾੜੀ।
ਦਵਿੰਦਰ, ਥੋੜਾ ਜਿਹਾ ਪਾਣੀ ਪਾਈ, ਮੁੱਲ ਦਾ ਦੁੱਧ ਵਾ, ਬਥੇਰੀ ਕਤੀੜ ਤੁਰੀ ਫਿਰਦੀ ਆ।
ਮਾਤਾ, ਭਲਾ ਕਤੀੜ ਕਿਹਨੂੰ ਆਖਿਆ ਤੂੰ?
ਕਿਉਂ, ਤੇਰਾ ਡਰ ਪਿਆ?
ਜੇ ਤੈਨੂੰ ਐਡਾ ਫਿਕਰ ਹੀ ਆ ਮੁੱਲ ਦਾ ਦੁੱਧ ਆ ਤੇ ਪਹਿਲਾਂ ਹੀ ਨਹੀਂ ਸੀ ਪੁੱਤ ਵਿਆਹੁਣਾ। ਮੇਰੀ ਸੁਣ ਲੈ ਇੱਕ ਗੱਲ, ਤੇਰਾ ਹੋਵੇ ਮੁੱਲ ਦਾ, ਤੇਰਾ ਹੋਵੇ ਘਰ ਦਾ, ਮੈਨੂੰ ਸ਼ੁਰੂ ਤੋਂ ਆਦਤ ਦੁੱਧ ਪੱਤੀ ਪੀਣ ਦੀ, ਮੈਂ ਤੇ ਪੀਊਂਗੀ। ਮੇਰੇ ਵੱਲੋਂ ਦੋ ਮੱਝਾਂ ਰੱਖ ਲਾ।
ਜਾ ਜਾ, ਤੈਨੂੰ ਕੀ ਪਤਾ ਮੈਂ ਕਿਹਨੂੰ ਕਿਹਾ, ਜਾ ਤੂੰ ਕੰਮ ਕਰ ਜਾ ਕੇ ਆਪਣਾ।
ਉਹ ਮਾਤਾ, ਇਹਨਾਂ ਦਾ ਮੈਨੂੰ ਵੀ ਪਤਾ, ਐਡੀ ਨਿਆਣੀ ਨਹੀਂ ਆ, ਸੁਣਾਈ ਤੂੰ ਮੈਨੂੰ ਕੀਤੀ ਆ, ਠੀਕ ਹੈ ਨਾ? ਹੁਣ ਮੁੱਕਰਦੀ ਆ, ਬੇਸ਼ੱਕ ਮੁੱਕਰ ਜਾ।
ਚੱਲ ਅੰਦਰ ਚੱਲ ਅੰਦਰ।
ਭੈਣੇ, ਤੂੰ ਨਹੀਂ ਉਹਨੂੰ ਹਟਾਉਂਦੀ, ਮੈਨੂੰ ਕਹਿ ਛੱਡਦੀ ਆ।
ਵੇਖਾ ਵਾਲ ਵਾਲ ਕੇ ਆਉਂਦੀ।
ਆ ਬੀਬੀ ਕੋਈ ਨਹੀਂ, ਚੱਲ ਅੰਦਰ ਚੱਲ ਤੂੰ, ਚੱਲ, ਤੈਨੂੰ ਨਹੀਂ ਕਿਹਾ ਬੀਬੀ ਨੇ।
ਦੁੱਧ ਚ ਪੱਤੀ ਪਾ ਦੀ ਫਿਰ।
ਹਾਂ ਦਿਨੇ ਤੈਨੂੰ ਅੱਗੇ ਘੱਟ ਕਰਨੀ, ਮੁੜ ਕੇ ਘੋਲਣਾ ਨਾ ਸਾਡੇ ਨਾਲ ਦੁੱਧ 'ਚ ਪੱਤੀ ਪਾ ਪਾ।
ਬੀਬੀ, ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਮੈਂ ਕਿਹੜੀ ਉਹਨੂੰ ਸੱਚੀ ਦੁੱਧ 'ਚ ਪੱਤੀ ਲਾ ਕੇ ਦੇਣ ਲੱਗੀ ਆ? ਮੈਂ ਉਸੇ ਚਾਹ ਚੋਂ ਘੁੱਟ ਚਾਹ ਉਹਨੂੰ ਦੇ ਦੇਣੀ ਆ ਤੇ ਨਾਲ ਲੜ।
ਇਹ ਤੈ ਘੁੱਟ ਦੇ ਲਾਇਕ ਦੀ ਵੀ ਨੀ ਗੀ ਜਿੱਥੇ ਇਹ ਬੋਲਦੀ ਆ।
ਉਹ ਨਹੀਂ ਬੀਬੀ, ਐਵੇਂ ਨਾ ਗੁੱਸਾ ਕਰ।
ਜਾ ਕੁੜੀਏ, ਪਾਣੀ ਦਾ ਗਲਾਸ ਲਿਆ ਪੀਏ।
ਬਹਿ ਜਾਓ ਚਾਚਾ, ਲਿਆਉਣੀ।
ਆਹ ਕੱਪੀ ਜੀ ਚ ਚਾਹ ਲੈ ਆਉਂਦੀਆਂ ਸੀ, ਕੋਈ ਗਲਾਸ ਦੇ ਵਿੱਚ ਲੈ ਆਇਆ ਕਰੋ, ਗੜਵੀ ਚ ਲੈ ਆਇਆ ਕਰੋ, ਨਾਲ ਕੋਈ ਭਾਂਡਾ ਲੈ ਆਂਦਾ। ਕੱਪੀ ਕੀ ਚਾਹ ਨਾਲ ਕੀ ਬਣਦਾ ਵਾ?
ਚਾਚਾ ਜੀ, ਅੱਜ ਕੱਲ੍ਹ ਰਿਵਾਜ ਆ ਕੱਪਾਂ 'ਚ ਹੀ ਚਾਹ ਪੀਣ ਦਾ, ਗਲਾਸਾਂ 'ਚ ਕੋਈ ਨਹੀਂ ਹੁਣ ਚਾਹ ਪੀਂਦਾ ਹੈਗਾ। ਨਾਲੇ ਚਾਹ ਓਨੀ ਕੁ ਹੁੰਦੀ ਜਿਹੜੀ ਕੱਪਾਂ 'ਚ ਪੈ ਜੇ।
ਉਹ ਅਸੀਂ ਪੁਰਾਣੇ ਗਿੱਝੇ ਆ, ਸਾਡਾ ਰਿਵਾਜ ਹੀ ਆ। ਮੇਰੇ ਨੂੰ ਗਲਾਸ ਦੇ ਵਿੱਚ ਦਿਆ ਕਰੋ ਚਾਹ ਤੇ ਨਾਲ ਦਿਆ ਕਰੋ ਕੋਈ ਭਾਂਡਾ, ਠੰਡੀ ਕਰ ਕਰ ਪੀਤੀ। ਇੰਨੀ ਕੁ ਨਾ ਚਾਹ ਨਾਲ ਮੈਨੂੰ ਕੀ ਬਣੂਗਾ? ਆਹ ਕੱਪ ਜਿਹਾ ਮੈਨੂੰ ਦੇ ਗਈ ਉਹ, ਇਹਦੇ ਵਿੱਚ ਦੋ ਘੁੱਟ ਮੇਰੇ ਹੋਏ ਸ਼ਹਿਰੇ ਚਾਹ ਦੇ, ਤੇ ਪੱਠਿਆਂ ਨੂੰ ਆਂਦੀਆਂ ਭਾਵੇਂ ਰਾਤ ਵੀ ਪਾਈ ਜਾ, ਦਿਨੇ ਪਾਈ ਜਾ, ਦੁਪਹਿਰ ਵੀ ਨਾ ਵੇਖ, ਕੋਈ ਗੱਲ ਨਹੀਂ ਗੀ, ਤੇ ਦੁੱਧ ਚੋ ਕੇ ਤੇ ਰੱਖ ਲੈਂਦੀਆਂ ਹੀ ਓ, ਤੇ ਦੋ ਟਾਈਮ ਚਾਹ ਪੀਣੀ ਹੁੰਦੀ, ਉਹ ਵੀ ਸਵਾਦ ਨਾਲ ਨਹੀਂ ਦੇਣੀ ਇਹਨਾਂ ਨੇ।
ਮੰਮੀ, ਇੱਥੇ ਬੈਠੇ ਫੋਨ ਵੇਖੀ ਜਾਣ ਡੇ ਆ।
ਹੂੰ।
ਮੇਰੀ ਸੁਣ ਲਓ ਗੱਲ, ਚਾਚੇ ਨੂੰ ਚਾਹ ਫੜਾਇਆ ਕਰੋ, ਮੇਰੇ ਕੋਲ ਨਹੀਂ ਫੜਾਈ ਜਾਂਦੀ। ਗੋਡੇ ਗੋਡੇ ਉਹ ਗੱਲਾਂ ਬਾਤਾਂ ਕਰਦਾ ਵਾ, ਇਹ ਮੈਨੂੰ ਕੱਪੀ 'ਚ ਚਾਹ ਦੇ ਦਿੱਤੀ ਆ, ਐਡੇ ਵੱਡੇ ਗਲਾਸ 'ਚ ਚਾਹ ਮੰਗਦਾ ਵਾ। ਜੇ ਬਿਮਾਰ ਹੋ ਗਏ ਤੇ ਕਿੰਨੇ ਲਾਉਣੇ ਆ ਪੈਸੇ? ਫਿਰ ਵੀ ਤੇ ਵੀ ਤੁਹਾਨੂੰ ਪੈਣੀ ਆ।
ਨੀ ਅੰਤਰੀਏ, ਨੀ ਅੰਤਰੀਏ, ਮੇਰੀ ਗੱਲ ਸੁਣ, ਕਿੰਨਾ ਤੂੰ ਬੋਲਣ ਡਈ ਆ? ਇੰਨਾ ਬੋਲਣਾ ਵਾ? ਉਹਨੇ ਤੇਰੇ ਕੋ ਕੀ ਖਾ ਲਿਆ? ਖਾਣ ਤੇ ਅਸੀਂ ਡਏ ਉਹਨੂੰ।
ਕੀ ਉਹਦਾ ਹੀ ਖਾਣ ਡੇ ਆ?
ਨੀ ਹੌਲੀ ਬੋਲ ਹੋਣੀਏ, ਜੋ ਕੁੜੀਆਂ ਵਿਆਹੀਆਂ ਵਾ, ਸਾਰਾ ਕੁਝ ਜ਼ਮੀਨ ਜਾਇਦਾਦ ਅਸੀਂ ਡੇ ਸਾਂਭਣ, ਤੇ ਦੋ ਰੋਟੀਆਂ ਖਾਂਦਾ ਹੋਰ ਅਸੀਂ ਖਾਣ ਤੇ ਉਹਨੂੰ ਅਸੀਂ ਡੇ, ਉਹਨੇ ਕੀ ਸਾਡਾ ਖਾ ਲਿਆ? ਸਾਰਾ ਦਿਨ ਬੰਨਿਆਂ ਤੇ ਘਾਹ ਵੱਢ ਲਾ, ਪੱਠੇ ਪਾਲਾ, ਕੁਤਰ ਲਾ, ਤੇ ਕਿਤੇ ਦੱਸ ਵੀ ਉਹ ਦੋਵਾਂ ਰੋਟੀਆਂ ਦੇ ਭਾਰੂ ਆ?
ਖਾਣ ਡੇ ਇੱਥੇ ਉਹਨੂੰ ਇਹ।
ਐਦਾਂ ਨਾ ਕਰਿਆ ਕਰ ਰਮਜੀਤ।
ਮੈਨੂੰ ਨਹੀਂ ਪਤਾ ਮੰਮੀ ਜ਼ਮੀਨ ਜ਼ਬਾਨ ਬਾਰੇ, ਕਦੀ ਉਹਦੀ ਕੋਈ ਕੁੜੀ ਆਣ ਟਪਕਦੀ, ਕਦੀ ਕੋਈ ਉਹਦੀ ਕੁੜੀ ਆਣ ਟਪਕਦੀ ਆ। ਖਰਚਾ ਸਾਰਾ ਤਾਂ ਸਾਡਾ, ਤੇ ਮੈਨੂੰ ਇੰਨਾ ਨਹੀਂ ਪਤਾ ਜ਼ਮੀਨ ਉਹਨੇ ਸਾਨੂੰ ਦੇਣੀ ਚਾਹੇ ਨਹੀਂ ਤੇ ਆਪਣਾ ਘਰ ਤੂੰ ਲਟਾ ਦੇਣਾ ਉਹਨੂੰ ਸਾਰਾ ਹੀ, ਵੇਖ ਲਿਓ ਭਾਵੇਂ।
ਨੀ ਤੂੰ ਵੱਡੀ ਸਿਆਣੀ, ਸਹੀ ਮਹੀਨੇ ਸਾਲ ਪਿੱਛੋਂ ਕੁੜੀਆਂ ਆਉਂਦੀਆਂ ਵਾ, ਉਹ ਕਿਤੇ ਭਾਰੂ ਆ? ਉਹ ਤਾਂ ਭਾਵੇਂ ਸਿਰ ਤੇ ਵੀ ਚੁੱਕ ਲਈਏ ਤਾਂ ਵੀ ਨਹੀਂ ਸਾਨੂੰ ਦੁਖਣੀਆਂ। ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ?
ਜਾ ਮੰਮੀ ਆਰਾਮ ਕਰ, ਆ ਮਹੀਨਾ ਨਹੀਂ ਪੈਂਦਾ ਤੇ ਤਿੰਨੇ ਜਾਣੀਆਂ ਆਣ ਟਪਕਦੀਆਂ ਵਾ, ਕਦੀ ਠੰਡੇ ਲਾਓ, ਕਦੀ ਸਮੋਸੇ ਲਾਓ, ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ ਉਹਨਾਂ ਦੇ, ਤੇ ਕਿਤੇ ਡਿਮਾਂਡਾਂ ਹੀ ਵੱਡੀਆਂ ਵੱਡੀਆਂ ਵਾ। ਤਾਂ ਜਾਂਦੀ ਉਹ ਅਸੀਂ ਉਹਦਾ ਕੀ ਖਾਣ ਡੇ ਤੇ ਉਹ ਸਾਡਾ ਕੀ ਖਾਂਦਾ।
ਤੂੰ ਪਰਸ ਚੋਂ ਲਿਆਉਣੀ ਆ, ਪਰਸ ਚੋਂ ਦਿੰਨੀ ਆ, ਬੋਲੀ ਜਾਂਦੀ ਜ਼ਿਆਦਾ ਤੂੰ। ਤੂੰ ਜ਼ਿਆਦਾ ਮੇਰੇ ਨਾਲੋਂ ਸਿਆਣੀ ਹੋ ਗਈ ਆ। ਓਨਾ ਕੰਮ ਕਰਿਆ ਕਰ ਜਿੰਨਾ ਮੈਂ ਆਨੀ ਹੁੰਦੀ ਆ, ਬਹੁਤਾ ਟੋਕਾ ਟੋਕੀ ਨਹੀਂ ਕਰਨੀ, ਚੰਗਾ? ਵੱਡਾ ਵਾ ਫਿਰ ਵੀ, ਇੱਕ ਆ ਸਿਰ ਆ ਸਿਰ ਢੱਕ ਲਿਆ ਕਰ, ਤੈਨੂੰ ਤੇ ਇੰਨਾ ਵੀ ਨੀ ਮਾਸਾ ਵੀ ਸਿਰ ਤੇ ਚੁੰਨੀ ਲੈ ਲਾ, ਵੱਡਾ ਵਾ ਕਿਤੇ। ਹੈ।
ਆਹੋ, ਗੱਲਾਂ ਗੋੜੇ ਗੋੜੇ ਕਰਦਾ ਜਦੋਂ ਚਾਹ ਫੜਾਉਣ ਜਾਓ, ਵੱਡਾ ਵਾ। ਉਹਨਾਂ ਨੂੰ ਪਤਾ ਲੱਗਦਾ ਵੀ ਚੱਲ ਸਾਡੀ ਨੂੰਹ ਧੀ ਆ ਤੇ ਫਿਰ ਆਪਾਂ ਵੀ ਚੰਗੀ ਤਰ੍ਹਾਂ ਬੋਲਣਾ ਹੁੰਦਾ ਵਾ।
ਹਾਏ,
ਇੱਕ ਮੰਮੀ ਉਹਨਾਂ ਨੂੰ ਹੋਰ ਗੱਲ ਸਮਝਾ ਦਿਓ ਵੀ ਜਦੋਂ ਵੀ ਕੰਮ ਧੰਦਾ ਕਰਕੇ ਉਹਨਾਂ ਦਾ ਨਹਾ ਧੋ ਕੇ ਆਣ ਕੇ ਵਿਆਹ ਕਰੋ ਬੈੱਡ ਉੱਤੇ, ਉਦਾਂ ਹੀ ਆਣ ਕੇ ਬੈੱਡ ਉੱਤੇ ਬਹਿ ਜਾਂਦੇ, ਪਸੀਨੇ ਨਾਲ ਭਰੇ ਹੁੰਦੇ ਆ, ਗੋੜੇ ਗੋੜੇ ਕਿਤੇ ਮੁਸ਼ਕ ਆਉਂਦੀ ਆ ਲਾਗੋਂ। ਜੇ ਤੁਹਾਨੂੰ ਕਹੋ ਤੁਸੀਂ ਉਹਨੂੰ ਨਹੀਂ ਸਮਝਾ, ਮੇਰੇ ਦੁਆਲੇ ਉੱਠ ਕੇ ਹੋ ਜਾਂਦੇ ਆ।
ਤੇਰੇ ਹੱਥ ਟੁੱਟੇ ਚਾਦਰਾਂ ਧੋਣ ਲੱਗਿਆ? ਹਾਏ ਨੀ ਕਿੰਨਾ ਬੋਲਦੀ ਆ ਇਹ, ਇਹਨੂੰ ਮਾਸਾ ਨਹੀਂ ਕਿਤੇ, ਅੱਜ ਦੀ ਪੀੜ੍ਹੀ ਨੂੰ ਤਾਂ ਹੈ ਹੀ ਨਹੀਂ ਕਿਤੇ ਵੱਡਿਆਂ ਦੀ ਇੱਜ਼ਤ ਕਿੱਦਾਂ ਕਰਨੀ ਆ। ਨੀ ਖਾਣ ਕਿਤੇ ਵਿਚਾਰੇ ਨੇ ਕੀ ਖਾ ਲਿਆ? ਖਾਣ ਤੇ ਅਸੀਂ ਡਏ ਉਹਨੂੰ, ਤੇ ਇਹਨੂੰ ਮਾਸਾ ਨਹੀਂ ਕਿਤੇ ਅਕਲ ਹੀ ਹੈ ਨਹੀਂ ਆ। ਅਕਲ ਬਿਨੋਂ ਖੂਹ ਖਾਲੀ, ਉਹ ਹਿਸਾਬ ਵਾ ਇਹਨਾਂ ਦੇ। ਇਹਦੇ ਵਰਗੀ ਨੂੰ ਤੋਰਿਆ ਹੋਵੇ ਨਾ ਡੋਲ ਲੈ ਕੇ ਤੇ ਫੇਰ ਤੈਨੂੰ ਲੱਗ ਜੇ ਪਤਾ। ਇੰਨਾ ਮਹਿੰਗਾ ਦੁੱਧ ਜਦੋਂ ਨਾ ਭਾ ਦਾ ਦਿੱਤਾ ਨਾ, ਤੇ ਫੇਰ ਤੇਰੇ ਵਰਗੀ ਨੇ ਨਾਸਾਂ ਵੇਖੀ ਬੰਦ ਹੁੰਦੀ ਆ। ਠੰਡੇ ਦੁੱਧ ਫੂਕਾ ਮਾਰਦੀ, ਏਡਾ ਗਲਾਸ ਫੜ ਲੈਂਦੀ ਆ ਦੁਪਹਿਰੇ, ਸਵੇਰੇ, ਰਾਤ ਨੂੰ। ਗੱਲਾਂ ਕਰਦੀ ਜਿਆਦੀਆਂ ਤੂੰ ਜਿਹੜੀਆਂ, ਕੁਛ ਨੀ ਹਾਲ ਇਹਨਾਂ ਦਾ। ਸੱਤੀ ਵਾਰ ਸਮਝਾਇਆ, ਅਕਲ ਇਹਦੇ ਲਾਗੋਂ ਦੀ ਨੀ ਲੰਘੀ ਵੀ ਤਾਇਆ ਵਾ, ਤਾਏ ਦਾ ਦਰਜਾ ਦੋ, ਚਾਚਾ ਚਾਚਾ ਕਰਦੀ ਰਹਿੰਦੀ ਆ। ਵੇਖ ਲੋ ਇਹਨੂੰ ਅਕਲ ਤੇ ਗਲ 'ਚ ਚੁੰਨੀ ਰੱਖਦੀ ਆ, ਮਾਸਾ ਕਿਤੇ ਇਹਨੂੰ ਹੈ ਨੀ ਵੀ ਚੁੰਨੀ ਸਿਰ ਤੇ ਰੱਖਾਂ। ਅੱਜ ਕੱਲ ਦੀ ਪੀੜ੍ਹੀ ਨੂੰ ਪਤਾ ਨੀ ਕੀ ਹੋ ਗਿਆ ਵਾ।
ਹੁਣ ਇਹਨਾਂ ਨੂੰ ਮੇਰੀਆਂ ਧੀਆਂ ਵੀ ਆਉਂਦੀਆਂ ਦਿਖਦੀਆਂ ਵਾ, ਜੋ ਮੇਰਾ ਕੋਠਾ ਢਾਹ ਕੇ ਜੋ ਥਾਂ ਥੂ ਦੇ ਵਿੱਚ ਕੋਠੀ ਪਾ ਕੇ ਬਹਿ ਗਈਆਂ ਵਾ। ਮੈਂ ਉਦੋਂ ਆਖਿਆ ਮੇਰਾ ਕਮਰਾ ਇੱਥੇ ਰਹਿਣ ਦਿਓ ਵਾਖੀ, ਮੈਂ ਆਪਣੇ ਕਮਰੇ 'ਚ ਰਹਿ ਜਾ ਕਰੂੰਗਾ। ਇਹਨਾਂ ਨੂੰ ਹੁਣ ਸਭ ਕੁਛ ਹੀ ਬੁਰਾ ਲੱਗਦਾ, ਕੁੜੀਆਂ ਆਉਂਦੀਆਂ ਤੇ ਉਹ ਵੀ ਬੁਰੀਆਂ ਲੱਗਦੀਆਂ, ਜੇ ਮੈਂ ਫਿਰਦਾ ਤੇ ਤਾਂ ਵੀ ਬੁਰੀਆਂ ਲੱਗਦੀਆਂ। ਅਜੇ ਤਾਂ ਮੈਂ ਆਪ ਆਪ ਕਰ ਸਕਦਾ ਵਾਂ, ਇਹਨਾਂ ਦੀ ਕੀ ਮੈਨੂੰ ਲੋੜ ਪਈ? ਮੈਂ ਤਾਂ ਸਾਰੀਆਂ ਗੱਲਾਂ ਇਹਨਾਂ ਦੀਆਂ ਸੁਣ ਲਈਆਂ, ਇਹ ਕੀ ਕਰਦੀਆਂ ਫਿਰਦੀਆਂ ਵਾਂ।
ਪਾਪਾ ਜੀ ਪੀ ਲਈ ਚਾਹ?
ਉਹ ਚਾਹ ਤੇ ਪੀ ਲਈ ਆ ਗੋਬਿੰਦਪਾਲ, ਉਹਨੂੰ ਨਾ ਇੱਕ ਵਾਰ ਸਮਝਾ ਦੇ, ਕੱਪੀ ਜੀ ਚ ਮੈਨੂੰ ਚਾਹ ਦੇ ਗਈ ਆ, ਨਾ ਉਹਦਾ ਸੁਰ ਨਾ ਸਵਾਦ, ਨਾ ਮੈਂ ਪੀਤਿਆਂ ਵਰਗੀ ਤੇ ਨਾ ਉਹ ਛੱਡਿਆਂ ਵਰਗੀ, ਕੱਖ ਵੀ ਨਹੀਂ। ਮੈਂ ਉਦੋਂ ਤੁਹਾਨੂੰ ਆਖਿਆ ਸੀ ਮੇਰਾ ਕਮਰਾ ਨਾ ਢਾਇਓ, ਠੀਕ ਆ? ਤੁਸੀਂ ਢਾਹ ਕੇ ਕੋਠੀ ਪਾ ਕੇ ਬਹਿ ਗਈਆਂ। ਮੈਂ ਆਪਣਾ ਕਮਰਾ ਹੁੰਦਾ ਤੇ ਮੈਂ ਆਪ ਵੱਖ ਉੱਥੇ ਰਹਿੰਦਾ ਤੇ ਮੈਨੂੰ ਲੋੜ ਹੀ ਨਹੀਂ ਐਡੀਆਂ ਗੱਲਾਂ ਸੁਣਨ ਦੀ। ਜੋ ਗੱਲਾਂ ਤੁਸੀਂ ਉੱਥੇ ਕੀਤੀਆਂ ਨਾ ਅੰਦਰ, ਮੈਂ ਸਾਰੀਆਂ ਸੁਣ ਲਈਆਂ, ਮੈਂ ਕੋਈ ਬੋਲਾ ਨਹੀਂ ਸੀ।
ਪਾਪਾ ਜੀ ਤੁਹਾਨੂੰ ਕਿਸੇ ਨੇ ਡੱਕਿਆ? ਉਹਦਾ ਤਾਂ ਦਿਮਾਗ ਖਰਾਬ ਆ ਕੁੜੀ ਦਾ। ਉਹਦੇ ਉਹ ਆਂਦੇ ਹੁੰਦੇ ਵੀ ਦਿਮਾਗ 'ਚ ਜਿੱਦਾਂ ਕੋਈ ਹੈ ਹੀ ਨਹੀਂ, ਬੋਲਣ ਲੱਗੀ ਵੇਂਦੀ ਨਹੀਂ ਕੁਛ ਵੀ ਉਹ ਤੇ। ਉਹਦੀ ਤੁਸੀਂ ਗੱਲ ਦਾ ਗੁੱਸਾ ਨਾ ਕਰਿਆ ਕਰੋ, ਉਹਦੀ ਜ਼ਬਾਨ ਹੀ ਏਦਾਂ ਦੀ ਆ।
ਉਹ ਗੁੱਸਾ ਨਹੀਂ ਗਾ ਹੈਗਾ, ਕੁੜੀਆਂ ਨੇ ਰਾਤ ਵੀ ਆਉਣਾ, ਦਿਨੇ ਵੀ ਆਉਣਾ ਵਾ। ਇਹਦੇ ਮੱਥੇ ਤੁਹਾਡੇ ਛੜੇ ਰਹਿੰਦੇ ਵੀ ਕੁੜੀਆਂ ਵੇਖ ਕੇ ਉਹ ਕੀ ਲੈ ਜਾਂਦੀਆਂ ਤੁਹਾਡਾ। ਅਜੇ ਬਹੁਤ ਲੰਮਾ ਸਫ਼ਰ ਵਾ, ਜਿੱਦਾਂ ਤੁਸੀਂ ਹੁਣ ਹੀ ਕਰਨ ਲੱਗ ਪਈਆਂ ਸੀ ਨਾ, ਏਦਾਂ ਤਾਂ ਟਾਈਮ ਲੰਘ ਹੀ ਨਹੀਂ ਸਕਦਾ ਮੇਰਾ।
ਲੈ ਭਾਜੀ ਏਦਾਂ ਦਾ ਨਾ ਸੋਚਿਆ ਕਰੋ, ਮੈਂ ਤੇ ਆਪ ਕੁੜੀਆਂ ਦੇ ਸਾਈਂ ਜਿੰਨੀ ਆ, ਇਹੋ ਜਿਹੀ ਨੀ ਦਿਲ ਤੇ ਸੋਚਿਆ ਕਰੋ ਤੁਸੀਂ, ਏਦਾਂ ਦਾ ਨਹੀਂ ਚੰਗਾ ਲੱਗਦਾ ਐਵੇਂ, ਕੁੜੀ ਦਾ ਤਾਂ ਹੈ ਹੀ ਦਿਮਾਗ ਖਰਾਬ।
ਚਲੋ ਜੋ ਤੁਹਾਡੀ ਮਰਜ਼ੀ ਕਰੀ ਜਾਓ। ਚਲੋ ਹੱਥਾਂ ਤੇ ਮੈਂ ਇਹਨਾਂ ਦੇ ਆ ਹੀ ਗਿਆ ਵਾਂ। ਜੇ ਰੱਬ ਨੇ ਕਿਤੇ ਮੈਨੂੰ ਇੱਕ ਪੁੱਤ ਦਿੰਦਾ ਹੁੰਦਾ, ਮੈਂ ਵੀ ਆਪਣੇ ਘਰ ਚੈਨ ਨਾਲ ਬਹਿੰਦਾ।
ਨਹੀਂ ਹੋਣੀ ਹੈ, ਇਹ ਹੋਣੀ ਹੈ, ਬੰਦ ਕਰ ਉਹਨੂੰ। ਸੁਣ ਲਿਆ ਨਾ? ਜੇ ਹੁਣੇ ਵੇਖੀ ਇੰਨਾ ਲੋਕਾ ਲੱਖ ਹੋਣ ਡਿਆ ਵਾ, ਤੇ ਤੈਨੂੰ ਮੈਂ ਉਦੋਂ ਕਿਹਾ ਵੀ ਸਪੀਕਰ ਹੌਲੀ ਕਰ ਲਾ ਆਪਣਾ, ਹੌਲੀ ਕਰ ਲਾ। ਤੇਰਾ ਤੇ ਸੋਚੀ ਮੜੋੜਦੀ ਹੈ, ਪਤਾ ਨਹੀਂ ਕਿੱਥੇ ਦੀ ਕਿੱਥੇ ਦੀ ਆਵਾਜ਼ ਜਾਂਦੀ ਆ। ਹੁਣ ਰਾਤ ਨੂੰ ਕੁੜੀਆਂ ਨੂੰ ਫੋਨ ਲਾ ਕੇ ਨਾ ਨਿੱਕੀ ਨਿੱਕੀ ਗੱਲ ਦੱਸਣੀ ਆ। ਮੈਂ ਤੇ ਆਖਿਆ ਸੀ ਚਾਰ ਕਿੱਲੇ ਹੋਰ ਬਣ ਜਾਣਗੇ ਤੁਹਾਡੇ, ਪਰ ਤੁਹਾਡੀ ਨੀਤ ਨਹੀਂ ਖਾਣ ਦੀ।
ਮੰਮੀ ਤੂੰ ਕਰੀ ਜਾ ਪੁੱਛ ਪੁੱਛ ਜਿੰਨਾ ਕੁ ਹੁੰਦਾ, ਠੀਕ ਹੈ ਨਾ? ਮੇਰੇ ਕੋਲ ਨਹੀਂ ਪੁੱਛ ਪੁੱਛ ਕੀਤਾ ਜਾਂਦਾ ਹੈਗਾ। ਚੌਵਾਂ ਕਿੱਲਿਆਂ ਨੂੰ ਰੋਈ ਜਾਂਦੀ ਹੈ, ਚੌਵਾਂ ਕਿੱਲਿਆਂ ਬਦਲੇ ਹੁਣ ਆਪਾਂ ਬੇਇੱਜ਼ਤੀ ਕਰਾਉਂਦੇ ਰਿਹਾ ਕਰੀਏ।
ਕਿਹੜੇ ਤੇਰੇ ਕਿਹੜੇ ਤੇਰੇ ਫੁੰਮਣੇ ਲਾਤੇ ਜਿਹੜੇ ਤੇਰੇ ਬੇਇੱਜ਼ਤੀ ਹੋ ਗਈ ਤੇਰੀ?
ਤੈਨੂੰ ਤਾਂ ਪੁੱਛ ਪੁੱਛ ਕਰਨ ਦੀ ਆਦਤ ਪਈ ਆ।
ਪਹਿਲਾਂ ਮੇਰੀ ਗੱਲ ਸੁਣ ਲੈ, ਇਹਨੂੰ ਬੰਦ ਕਰ।
ਲੈ ਸੁਣਾਓ।
ਮੈਂ ਪਿੱਛੇ ਤੇ ਨਹੀਂ ਕਿੱਲੇ ਦੇ ਆਉਣੇ ਸਾਰੇ, ਜਿਹੜੇ ਚਾਰ ਪੈਲੀਆਂ ਪਿੱਛੇ ਨਹੀਂ ਲਾਉਣੀਆਂ ਆਪਣੇ ਭਰਾਵਾਂ ਦੇ ਨਾਂ, ਇੱਥੇ ਰਹਿਣੀਆਂ ਵਾ। ਤੂੰ ਖਾਣੀਆਂ ਪਰਸਾਂ 'ਚ ਪੈਸੇ ਪਾ ਪਾ ਕੇ ਤੂੰ ਹੀ ਸ਼ਹਿਰ ਜਾਣਾ ਵਾ, ਮੈਂ ਨਹੀਂ ਜਾਣਾ। ਮੈਂ ਸੋਚਦੀ ਸੀ ਕੁਛ, ਪਰ ਤੁਹਾਡੇ ਖਾਨੇ ਜਿਹੜੇ ਉਹ ਬਸ ਬੰਦ ਹੋ ਗਏ ਆ, ਉਹ ਨਹੀਂ ਹੁਣ ਗੱਲ ਕਰਨ ਵਾਲੀ। ਮੈਂ ਅਜੇ ਵੀ ਕਹਿੰਦੀ ਉਹ ਜਿੱਦਾਂ ਮੈਂ ਕਹਿੰਦੀ ਓਦਾਂ ਕਰ, ਪਰ ਜ਼ਬਾਨ ਆਪਣੀ ਅੰਦਰ ਰੱਖ ਲਾ।
ਤੇ ਉਹਨੇ ਤੇ ਨਹੀਂ, ਮੈਂ ਇੱਥੇ ਮੇਰੇ ਕੋਲ ਖਾ ਲਾ, ਉਹਨੇ ਤੈਨੂੰ ਇੱਕ ਕਿੱਲਾ ਨਹੀਂ ਦੇਣਾ, ਨਾ ਲਵਾਓ ਆਪਣੀ ਕੁੜੀਆਂ ਦੇ ਨਾਂ ਤੇ ਤੂੰ ਗੱਲ ਕਰ ਲਈ ਤਾਂ ਫੇਰ ਤੂੰ ਮੁੜ ਕੇ ਆਖਣਾ ਤੂੰ ਹੀ ਚੰਗੀ ਸੀ, ਸੱਚ ਕਹਿੰਦੀ ਸੀ ਤੂੰ ਮੈਨੂੰ।
ਮੈਨੂੰ ਤਾਂ ਲੱਗਦਾ ਤੇਰੀ ਜ਼ਬਾਨ ਹੀ ਕਾਲੀ ਆ ਜਿਹੜੀ ਹੁਣੇ ਬੋਲਣ ਡਈ ਆ ਕੁਛ।
ਚੱਲ ਮੈਂ ਬੰਦ ਕਰ ਲੈਨੀ ਆਪਣੀ ਜ਼ੁਬਾਨ ਤੇ ਵੇਖ ਲਈ, ਜੋ ਨਾ ਹੋਊ ਤੇ ਗੱਲ ਕਰੀ।
ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਖਰਾਬ ਵਾ ਆ, ਜਿਹੜੀ ਨਾ ਜੀਭ ਅੰਦਰ ਰੱਖ ਲਾ। ਜੇ ਮੈਂ ਤੈਨੂੰ ਕਹਿੰਦੀ ਵੀ ਅੰਦਰ ਜੀਭ ਆਪਣੀ ਰੱਖ ਲੈ।
ਮੇਰਾ ਖਰਾਬ ਆ, ਚਲੋ ਤੁਹਾਡਾ ਚੰਗਾ ਵਾ ਨਾ, ਤੁਸੀਂ ਕਰੀ ਜਾਓ ਆਪਣੇ ਜੋ ਵੀ ਤੁਹਾਡੇ ਕੋਲ ਹੁੰਦਾ ਕਰ ਲਓ ਆਪਣੀ ਮਰਜ਼ੀ, ਪਰ ਮੈਂ ਆਪਣੀ ਮਰਜ਼ੀ ਕਰਨੀ ਆ।
ਨਹੀਂ ਤੇਰਾ ਤੇਰਾ ਪਿੱਛੇ ਪਿਓ ਹੈ ਨਹੀਂ, ਤੇਰੇ ਪਿਓਾਂ ਵਰਗਾ, ਤੂੰ ਬੋਲਦੀ ਕਿੱਦਾਂ ਪਹਿਲਾਂ ਉਹਨੂੰ?
ਬੋਲਦੀ ਕਿੱਦਾਂ ਕਹਿੰਦੇ, ਉਹ ਬੜਾ ਚੰਗਾ ਬੋਲਦਾ ਐ, ਮੇਰੇ ਲੱਖਾਂ ਕੱਢ ਕੇ ਵੇਂਦਾ ਵਾ, ਉਹ ਮੈਨੂੰ ਧੀ ਦਾ ਦਰਜਾ ਨੀ ਦੇ ਸਕਦਾ।
ਹਾਏ ਨਹੀਂ ਹਾਏ, ਤੇਰੀ ਸੜ ਜੇ ਜ਼ਬਾਨ ਤੇਰੀ ਇਹੋ ਜਿਹੀ ਦੀ।
ਹਾਏ ਨੀ ਕਿੱਦਾਂ ਬੋਲਣ ਦੀ, ਨੀ ਥੋੜਾ ਬਹੁਤਾ ਤਰਸ ਕਰੋ। ਨੀ ਤੁਹਾਨੂੰ ਬਜ਼ੁਰਗਾਂ ਤੇ ਤਰਸ ਹੀ ਨਹੀਂ ਆਉਂਦਾ ਕਿਤੇ? ਜ਼ਬਾਨ ਹੀ ਲੰਮੀ ਕਰ ਛੱਡੀ ਆਪਣੀ ਤੁਸੀਂ ਕਿਤੇ, ਜ਼ਬਾਨ ਨਾਲ ਹੀ ਸਾਰਾ ਕੁਝ ਕਹਿੰਦੀ ਆ ਵੀ ਵੜ ਲੈਣਾ ਵਾ। ਐਦਾਂ ਨਹੀਂ ਚੱਲਦੇ ਹੁੰਦੇ ਕੰਮ ਜਿੱਦਾਂ ਤੂੰ ਕਰਨ ਡਈ ਆ।
ਮੰਮੀ, ਮੇਰਾ ਦਿਮਾਗ ਨਾ ਖਰਾਬ ਹੋ, ਮੈਨੂੰ ਕੰਮ ਕਰਨ ਦਿਓ। ਜਾਓ, ਜਾ ਕੇ ਉੱਥੇ ਪੱਖੇ ਥੱਲੇ ਬਵੋ, ਜਾਓ, ਗਰਮੀ ਤੇ ਅੱਗੇ ਬੜੀ ਆ।
ਅੱਛਾ, ਆ ਮੈਂ ਤੈਨੂੰ ਗੋਤੇ ਦਵਾਂ ਨਹਿਰ 'ਚ ਤੈਨੂੰ, ਤੇਰੇ ਲੱਥੇ ਗਰਮੀ ਜਿਹੜੀ ਤੇਰੀ ਚੜੀ ਤੇਰੀ ਇਹੋ ਜਿਹੀ ਕਿਤੇ ਬਲੱਸਣੀ ਕਿਤੇ ਹੈ ਬਲੱਸਣੀ ਕਿਤੇ
ਕੰਮ ਨਹੀਂ ਕਰਨ ਦਿੰਦੀ, ਆਣ ਕੇ ਮੇਰਾ ਸਿਰ ਖਾਈ ਜਾਂਦੀ ਉਹਦੇ ਮਗਰ ਲੱਗ ਕੇ। ਆ ਬੁੱਢੇ ਦੇ ਮਗਰ ਤੇ ਅਹ, ਲੱਗ ਕੇ ਨਾ ਤੇ ਸਾਡੇ ਘਰ ਨਿੱਤ ਕਲੇਸ਼ ਰਹਿੰਦਾ।
ਪਾਲਾ।
ਇਹਨੇ ਪਤਾ ਨਹੀਂ ਸਾਡੇ ਘਰ ਕੀ ਕਰਾਉਣਾ ਵਾ।